ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਨੂੰ ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ। ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬਾਂ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਹੈ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਹੀ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ। ਆਹ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਉਹਨਾਂ ਨੂੰ ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਏ, ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ। ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ।